ਉਸ ਵਕਤ ਹੰਗਾਮਾ ਹੋਇਆ ਜਦੋਂ ਸਬਜ਼ੀ ਮੰਡੀ ਦੇ ਵਿੱਚ ਪਰੇ ਬਾਜ਼ਾਰ 'ਚ ਇੱਕ ਕੁੜੀ ਦੀ ਬਾਂਹ ਫੜ ਲਈ ਗਈ। ਇਸ ਦੌਰਾਨ ਉੱਥੇ ਮੌਜੂਦ ਉਸਦੇ ਘਰ ਦੇ ਨਜ਼ਦੀਕ ਰਹਿਣ ਵਾਲੇ ਨੌਜਵਾਨ ਨੇ ਬਾਂਹ ਫੜਨ ਵਾਲੇ ਨੌਜਵਾਨਾਂ ਤੋਂ ਪੁੱਛਿਆ ਕਿ ਤੁਸੀਂ ਇਸ ਕੁੜੀ ਦੀ ਬਾਂਹ ਕਿਉਂ ਫੜੀ, ਤਾਂ ਇਹਨਾਂ ਨੌਜਵਾਨਾਂ ਨੇ ਉਸ ਨੌਜਵਾਨ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਬਸਤੀ ਦੇ ਵਿੱਚ ਹੰਗਾਮਾ ਹੋਇਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਪੁਲਿਸ ਤੱਕ ਇਹ ਵੀਡੀਓ ਪਹੁੰਚੀ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਫਾਜ਼ਿਲਕਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਫਾਜ਼ਿਲਕਾ ਦੇ ਦਾਣਾ ਮੰਡੀ ਦੇ ਵਿੱਚ ਰੱਜ ਕੇ ਹੰਗਾਮਾ ਹੋਇਆ, ਕਿਉਂਕਿ ਸਬਜ਼ੀ ਖਰੀਦਣ ਦੇ ਲਈ ਸਬਜ਼ੀ ਮੰਡੀ ਦੇ ਵਿੱਚ ਗਈ ਕੁੜੀ ਨੇ ਇਲਜ਼ਾਮ ਲਗਾਏ ਕਿ ਉੱਥੇ ਇੱਕ ਨੌਜਵਾਨ ਨੇ ਉਸ ਦੀ ਬਾਂਹ ਫੜ ਲਈ। ਜਦੋਂ ਬਾਕੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ ਤਾਂ ਫਿਰ ਉਹਨਾਂ ਦੇ ਵੱਲੋਂ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਉੱਥੇ ਮੌਜੂਦ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਕਾਰਵਾਈ ਵੀ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਆਈ ਸੀ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਹੈ। ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਹਾਲੇ ਤੱਕ ਕੋਈ ਵੀ ਲਿਖਤੀ ਸ਼ਿਕਾਇਤ ਨਹੀਂ ਦਿੱਤੀ। ਉਧਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਜਲਦ ਤੋਂ ਜਲਦ ਪੁਲਿਸ ਦੇ ਕੋਲ ਸ਼ਿਕਾਇਤ ਕਰਾਂਗੇ, ਕਿਉਂਕਿ ਅਜਿਹੀ ਘਟਨਾ ਨਹੀਂ ਸੀ ਵਾਪਰਨੀ ਚਾਹੀਦੀ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਜੇ ਇਸ ਨੌਜਵਾਨ ਨੇ ਪੁੱਛਿਆ ਕਿ ਤੁਸੀਂ ਅਜਿਹਾ ਕਿਉਂ ਕੀਤਾ, ਤਾਂ ਉਲਟਾ ਉਹਨਾਂ ਨੌਜਵਾਨਾਂ ਨੇ ਸਾਡੇ ਹੀ ਨੌਜਵਾਨ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਜਿੱਥੇ ਪਰਿਵਾਰ ਦੇ ਵੱਲੋਂ ਹੰਗਾਮਾ ਕੀਤਾ ਗਿਆ, ਉੱਥੇ ਕੀ ਕੁਝ ਕਹਿਣਾ ਹੈ ਪਰਿਵਾਰਿਕ ਮੈਂਬਰਾਂ ਦਾ ਤੇ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਹਾਂਜੀ, ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਧਰਮਵੀਰ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਇੱਥੇ ਫਾਜ਼ਿਲਕਾ ਦੇ ਲੋਕਲ ਰਹਿਣ ਵਾਲਾ ਹੈਗਾ।
ਕਿਵੇਂ ਇਕੱਠੇ ਕੀ ਹੋ, ਕੀ ਮਾਮਲਾ ਕੀ ਹੈਗਾ?
ਭਾਈ, ਕੁੜੀ ਸੀ ਕੋਈ, ਬਾਹਰ ਬਾਜ਼ਾਰ ਸਬਜ਼ੀ ਸੁਬਜੀ ਲੈਣ ਜਾਂਦੀ ਸੀ, ਕੋਈ ਬੰਦੇ ਨੇ ਹੱਥ ਫੜ ਲਿੱਤਾ ਕਿਸੇ ਨੇ ਕੁੜੀ ਦਾ, ਤੇ ਉਹ ਮੁੰਡੇ ਸਾਡੇ ਨਾਲ ਤਾਂ ਉਹਦੇ ਨਾਲ ਸੀ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ, ਉਹਨੇ ਵੇਖ ਲਿੱਤਾ, ਉਹਨੇ ਹੱਥ ਪਾਈ ਥੋੜੀ ਕੀਤੀ ਆ, ਤੇ ਉਸ ਬੰਦੇ ਨੇ ਜਾਣੀ ਕਿ 20 ਬੰਦੇ ਮੰਗਾ ਕੇ ਤੇ ਉਹ ਬੰਦੇ ਸਾਡੇ ਮੁੰਡੇ ਨੂੰ ਕੁੱਟੇ ਵਾਲਾ। ਜਵਾਕ ਹੈਗਾ, ਉਹ ਵੀ ਜ਼ਿਆਦਾ ਵੱਡਾ ਕੋਈ ਹੈ ਨਹੀਂਗਾ। ਕੁੜੀ ਦਾ ਜਾਣੀ ਕਿ ਆਪਾਂ ਉਹਦਾ ਨਾਂ ਦਿਖਾ, ਨਾਂ ਨਹੀਂ ਉਹਦਾ ਪਾ ਕਹਿ ਸਕਦੇ ਉਹਨੂੰ ਵੀ ਕਿਹੜੀ ਹੈਗੀ ਕਿਹੜੀ ਨਹੀਂ ਹੈ। ਤਾਂ ਬਾਕੀ ਇਹ ਹੈਗਾ ਵੀ ਕੋਈ ਬੰਦੇ ਨੇ ਕਿਸੇ ਦਾ ਨਾਂ ਬਦਨਾਮ ਕਰਕੇ ਤਾਂ ਲੜਾਈ ਦੂਸਰੇ ਪਾਸੇ ਪਾਈ ਆ, ਦੂਜੇ ਪਾਸੇ ਲੜਾਈ ਪਾਈ ਆ, ਕੋਈ ਬੰਦੇ ਨੇ ਨਾਂ ਪਾ ਕੇ। ਉਸ ਬੰਦੇ ਦਾ ਅਸੀਂ ਨਾਂ ਵੀ ਪਹਿਲਾਂ ਲੈ ਚੁੱਕੇ ਸੀ, ਪਰ ਉਹ ਬੰਦਾ ਨਹੀਂ ਹੈਗਾ।
ਥਾਣੇ ਦਿੱਤੀ ਹੈ ਇਸ ਮਾਮਲੇ ਇਤਲਾਹ ਤੁਸੀਂ?
ਹਾਂ, ਅੱਜ ਦੇ ਦੇਣੀ ਆਪਾਂ ਬਸ। ਅੱਜ ਤਾਂ ਸਿਰਫ ਰੌਲਾ ਹੀ ਪਿਆ ਹੈਗਾ, ਬਸ ਦੇਣ ਚੱਲੇ ਆ ਵੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਦਾਣਾ ਮੰਡੀ ਦੇ ਵਿੱਚ ਕੋਈ ਲੜਕੀ ਨਾਲ ਛੇੜਛਾੜ ਦਾ ਮਾਮਲਾ ਹੈਗਾ ਤੇ ਕਾਫੀ ਹੰਗਾਮਾ ਸਰ ਹੋਇਆ ਜੀ।
ਇਸ ਸੰਬੰਧੀ ਸਾਨੂੰ ਇੱਕ ਵੀਡੀਓ ਜ਼ਰੂਰ ਆਈ ਹੈ ਵੀ ਥਾਣੇ ਕਿਸੇ ਨੇ ਰਿਟਨ ਕੰਪਲੇਂਟ ਨਹੀਂ ਕੀਤੀ, ਫਿਰ ਵੀ ਅਸੀਂ ਵੀਡੀਓ ਦੇ ਆਧਾਰ ਤੇ ਸਾਡੇ ਕੋਲ ਕੋਈ ਕੰਪਲੇਂਟ ਹੈ ਤੇ ਵੈਰੀਫਾਈ ਕਰਕੇ ਸਾਡੇ ਵੱਲੋਂ ਬਣਦੀ ਜੋ ਵੀ ਕਾਰਵਾਈ ਕੀਤੀ ਜਾਏਗੀ।
ਵੀਡੀਓ 'ਚ ਹੈ ਕੀ ਸਰ?
ਵੀਡੀਓ 'ਚ ਕੋਈ ਵਿਅਕਤੀ ਦੋਸ਼ ਲਗਾ ਰਿਹਾ ਵੀ ਲੇਡੀ ਨਾਲ ਛੇੜਛਾੜ ਕੀਤੀ ਹੈ। ਇਸ ਸੰਬੰਧੀ ਸਾਡੇ ਕੋਲ ਥਾਣੇ ਕੰਪਲੇਂਟ ਨਹੀਂ ਆਈ ਵੀ ਸਾਡੇ ਨਾਲ ਛੇੜਛਾੜ ਹੋਈ ਹੈ। ਬਾਕੀ ਫਿਰ ਵੀ ਅਸੀਂ ਵੀਡੀਓ ਦੇ ਆਧਾਰ ਤੇ ਅਸੀਂ ਵੈਰੀਫਾਈ ਕਰਕੇ ਕੰਪਲੇਂਟ ਲੈ ਕੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਕੀਤੀ ਜਾਏਗੀ।
ਕੋਈ ਇਸ ਤਰ੍ਹਾਂ ਦੀ ਸੂਚਨਾ ਵੀ ਮਿਲੀ ਸੀਗੀ ਪੁਲਿਸ ਨੂੰ ਜਾਂ ਕੋਈ ਹੋਰ ਸੂਚਨਾ ਵੀ ਨਹੀਂ ਆਈ?
ਨਹੀਂ, ਸਾਨੂੰ ਕੋਈ ਰਿਟਰਨ ਨਾ ਹੀ ਥਾਣੇ ਕਿਸੇ ਨੇ ਫੋਨ ਕੀਤਾ ਹੈ ਵੀ, ਨਾ ਹੀ ਕਿਸੇ ਥਾਣੇ ਨੇ ਬੰਦੇ ਨੇ ਇਤਲਾਹ ਦਿੱਤੀ ਹੈਗੀ ਛੇੜਛਾੜ ਸੰਬੰਧੀ, ਨਾ ਕੋਈ ਲਿਖਤੀ ਕੰਪਲੇਂਟ ਹੈਗੀ, ਨਾ ਹੀ ਕਿਸੇ ਪਬਲਿਕ ਦੇ ਬੰਦੇ ਨੇ ਸਾਨੂੰ ਕੰਪਲੇਂਟ ਦਿੱਤੀ ਹੈ। ਬਾਕੀ ਸੋਸ਼ਲ ਮੀਡੀਆ ਤੇ ਸਾਨੂੰ ਇੱਕ ਵੀਡੀਓ ਜ਼ਰੂਰ ਮਸੂਲ ਹੋਈ ਹੈ ਵੀ ਕਿ ਉੱਥੇ ਦਾਣਾ ਮੰਡੀ ਰੌਲਾ ਪੈਂਦਾ ਵਾ, ਇਹ ਲੜਕੀ ਨਾਲ ਛੇੜਛਾੜ ਹੋਈ ਹੈ। ਫਿਰ ਵੀ ਇਸ ਵੀਡੀਓ ਦੇ ਆਧਾਰ ਤੇ ਅਸੀਂ ਪੜਤਾਲ ਕਰਕੇ ਬਣਦੀ ਕਾਰਵਾਈ ਕਰਾਂਗੇ।